ਤੇ ਉਸ ਗੱਡੀ ਵਾਲੇ ਨੇ ਨੀਂਦ ਆ ਗਈ ਕਿਤੇ ਉਹਨੂੰ, ਸਿੱਧਾ ਗਾੜੀਆਂ ਵਿੱਚ ਵੱਜਾ, ਉਹਨੇ ਲੱਤਾਂ ਹੀ ਤੋੜਤੀਆਂ, ਲੱਤਾਂ ਦੇ ਬੂਟੀ 'ਚ ਫੜ ਕੇ ਲੱਭ ਕੇ ਲਿਆਏ।
ਦਾ ਹੀ ਦੁਕਾਨ ਦਾ।
ਬਹੁਤ ਜ਼ਿਆਦਾ ਵੱਡਾ ਸਾਡੇ ਨਾਲ ਧੱਕਾ ਰੱਬ ਨੇ ਕੀਤਾ। ਪਹਿਲਾਂ ਸਾਡੀ ਮਾਂ ਚਲ ਗਈ, ਪਿਓ ਚਲ ਗਿਆ, ਦੋ ਭਰਾ ਚਲ ਗਏ, ਹੁਣ ਸਾਡੇ ਭਰਾ ਨੇ ਨਹੀਂ ਜੀਣਾ ਇਹਦੇ ਤੋਂ ਬਗੈਰ। ਕੁੜੀ ਨੂੰ ਕੀ ਕਰਾਂਗੇ ਵਿਚਾਰੀ, ਕੀ ਦੱਸਾਂਗੇ ਤੇਰੀ ਮਾਂ ਮਰ ਗਈ।
ਬਟਾਲੇ ਨੇੜੇ ਇੱਕ ਦਰਦਨਾਕ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ ਕਾਰਨ ਹੋਏ ਇਸ ਸੜਕ ਹਾਦਸੇ ਨਾਲ ਇੱਕ ਔਰਤ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਤੇਜ਼ ਰਫ਼ਤਾਰ ਗੱਡੀ ਅਤੇ ਐਕਟਿਵਾ ਦੀ ਆਹਮਣੇ-ਸਾਹਮਣੇ ਟੱਕਰ ਹੋ ਗਈ ਅਤੇ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਜਿੱਥੇ ਐਕਟਿਵਾ ਸਵਾਰ ਔਰਤ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ, ਉੱਥੇ ਹੀ ਸਵਿਫਟ ਕਾਰ ਵੀ ਕਈ ਪਲਟੀਆਂ ਖਾਂਦੀ ਹੋਈ ਪਲਟ ਗਈ। ਕਾਰ ਚਾਲਕ ਨੂੰ ਰਾਹਗੀਰਾਂ ਵੱਲੋਂ ਕਾਰ 'ਚੋਂ ਬਾਹਰ ਕੱਢ ਕੇ ਇਲਾਜ ਲਈ ਹਸਪਤਾਲ ਭੇਜਿਆ ਗਿਆ। ਤੁਸੀਂ ਵੀ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਾਰ ਦੇ ਹਾਲਾਤ ਅਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਜ਼ਬਰਦਸਤ ਹੋਇਆ ਹੈ, ਜਿੱਥੇ ਕਾਰ ਚਾਲਕ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ। ਪੁਲਿਸ ਵੱਲੋਂ ਮ੍ਰਿਤਕ ਔਰਤ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿੱਚ ਭੇਜਿਆ ਗਿਆ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਹਾਦਸੇ 'ਚ ਮਰਨ ਵਾਲੀ ਔਰਤ ਦੀ ਪਛਾਣ ਕਵਲਜੀਤ ਕੌਰ ਵਜੋਂ ਹੋਈ ਹੈ ਅਤੇ ਉਮਰ ਕਰੀਬ 35 ਸਾਲ ਦੇ ਲਗਭਗ ਦੱਸੀ ਜਾ ਰਹੀ ਹੈ। Bureau report, live Bharat.
ਹੋਰ ਹਾਂਜੀ, ਇਹ ਮਤਲਬ ਸਕੂਟਰੀ ਤੇ ਆਈ ਆ ਤੇ ਘਰੇ ਆਈ ਪਹਿਲਾਂ ਸਹੁਰੇ, ਆਪਣੇ ਸਹੁਰਿਆਂ ਦੇ ਘਰ ਆਈ ਹੈ।
ਸੁਰਿੰਦਰ ਕੌਰ, ਕੀ ਹੋਇਆ ਕੀ ਹੈ?
ਮੈਂ ਤੇ ਨਨਾਣ ਵਾਂ, ਮੇਰੀ ਭਰਜਾਈ ਆ। ਤੇ ਇਹ ਮਤਲਬ ਜਿੱਦਾਂ ਥਾਣੇ ਆਈ ਸੀ ਇਨਕੁਆਰੀ ਵਾਸਤੇ ਪਾਸਪੋਰਟ ਦੀ, ਉੱਥੋਂ ਸਾਰਾ ਕੁਛ ਕਰਾ ਕੇ ਫਿਰ ਆਪਣੇ ਸਹੁਰੇ ਘਰ ਗਈ ਆ ਤੇ ਬੜੇ ਸੋਹਣੀ ਹੱਸਦੀ ਖੇਡਦੀ ਆਈ। ਅਸੀਂ ਕਿਹਾ ਰੋ ਨਾ, ਪਰ ਭਾਬੀਆਂ ਦੂਜੀਆਂ ਨੇ ਕਿਹਾ ਵੀ ਰਹਿ, ਸਵੇਰੇ ਚੱਲ ਜਾਈਂ। ਕਹਿੰਦੀ ਨਹੀਂ, ਮੈਂ ਰੀਤ ਨੂੰ ਛੱਡ ਕੇ ਆਈ ਹਾਂ ਘਰੇ, ਇੱਕ ਹੀ ਗੁੱਡੀਆ ਇਹਦੀ ਤੇ ਉਹਦਾ ਹੀ ਪਾਸਪੋਰਟ ਸੀ ਕੁੜੀ ਦਾ ਖਣੀ, ਉਹ ਤੇ ਉਹਦਾ ਆਪਰੇਸ਼ਨ ਹੋਇਆ, ਉਹਨੂੰ ਲੈ ਕੇ ਨਹੀਂ ਨਾਲ ਆਈ। ਆਂਦੀ ਚੱਲ ਅੱਛਾ ਮੈਂ ਅੱਜ, ਅੱਗੇ ਗੱਡੀ ਤੇ ਆਉਂਦੀ ਸੀ, ਅੱਜ ਸਕੂਟਰੀ ਤੇ ਆ ਗਈ। ਅਸੀਂ ਇਹਨੂੰ ਇਹੋ ਆਂਦੇ ਰਹੇ, ਸਕੂਟਰੀ ਨਾ ਲਿਆਇਆ ਕਰ ਸਵੀਟੀ, ਇਕੱਲੀ ਨਾ ਆਇਆ ਕਰ, ਤੂੰ ਕਿ ਨਾਲ ਲੈ ਆਇਆ ਕਰ। ਆਂਦੀ ਨਹੀਂ ਦੀਦੀ, ਇੱਦਾਂ ਦਾ ਕੁਛ ਨਹੀਂ ਆ, ਆਪਾਂ ਉਹੀ ਡਰ ਡਰ ਮਰ ਜਾਂਦੇ ਆ। ਪੜ੍ਹੀ ਲਿਖੀ ਸੀ ਚਲੋ। ਤੇ ਉਸ ਗੱਡੀ ਵਾਲੇ ਨੇ ਨੀਂਦ ਆ ਗਈ ਕਿਤੇ ਉਹਨੂੰ, ਸਿੱਧਾ ਗਾੜੀਆਂ ਵਿੱਚ ਵੱਜਾ, ਉਹਨੇ ਲੱਤਾਂ ਹੀ ਤੋੜਤੀਆਂ, ਲੱਤਾਂ ਦੇ ਬੂਟੀ 'ਚ ਫੜ ਕੇ ਲੱਭ ਕੇ ਲਿਆਏ। ਲੱਤਾਂ ਜਿਹੜੀਆਂ ਸੀ ਉਹ ਇੱਕ ਕਿਤੇ ਸੀ, ਇੱਕ ਕਿਤੇ ਸੀ, ਭੰਗ 'ਚ ਪਈ ਲੱਤਾਂ ਨਾਲ।
ਲੱਤਾਂ ਹੀ ਨਾਲੋਂ ਲੱਗ ਗਈਆਂ।
ਸਕੂਟੀ ਤਿੰਨ ਟੋਟੇ ਹੋ ਗਏ, ਇੰਨੇ ਜ਼ਬਰਦਸਤ ਵੱਜੀ। ਉਹਦੀ ਗੱਡੀ ਮੁੱਧੀ ਹੋਈ ਉੱਥੇ ਪਈ ਆ, ਆਪਣੇ ਬੋਝਿਆਂ ਤੋਂ ਗਾੜੀ ਸੂਆ ਆਉਂਦਾ ਨਾ, ਬੋਝਿਆਂ ਦੇ ਸੂਏ ਤੇ ਗਾੜੀ ਪਈ ਆ। ਇਹਦੇ ਪੇਕੇ ਮਾਲਪੁਰ ਆ, ਹੁਸ਼ਿਆਰਪੁਰ ਵੱਲ।
ਤੇ ਵਿਆਹ ਕਿੱਥੇ ਸੀ ਇਹ?
ਇਹ ਨੰਗਲ ਵਿਆਹੀ, ਉਦੋਂ ਨੰਗਲ।
ਉਦੋਂ ਨੰਗਲ ਲੱਗ ਗਈ ਹੈ ਉੱਥੇ।
ਹਾਂਜੀ, ਉਦੋਂ ਨੰਗਲ ਵਿਆਹੀ ਸੀ।
ਤੇ ਇਹਦੇ ਨਾਲ ਵੀ ਕੋਈ ਹੈਗਾ ਸੀ?
ਨਹੀਂ, ਕੱਲੀ।
ਮੇਰੀ ਭਰਜਾਈ ਨੇ ਜ਼ਹਿਰ ਦੇ ਕੇ ਮਾਰ ਦਿੱਤਾ ਫੌਜਣ ਨੇ। ਅਸੀਂ ਬੜੀਆਂ ਦੁਖੀ ਭਰਾਵਾ, ਅਸੀਂ ਬੜੀਆਂ ਦੁਖੀ। ਹੁਣ ਸਾਨੂੰ ਜੀਣਾ ਹੀ ਹਰਾਮ ਹੋ ਗਿਆ, ਕਿੱਦਾਂ ਜੀਣਾ ਅਸੀਂ? ਹੁਣ ਸਾਡੇ ਭਰਾ ਨੇ ਨਹੀਂ ਜੀਣਾ ਇਹਦੇ ਤੋਂ ਬਗੈਰ। ਕੁੜੀ ਕਿੱਥੇ ਜਾਊਗੀ ਇਹਦੀ? ਕੁੜੀ ਨੂੰ ਕੀ ਕਰਾਂਗੇ ਵਿਚਾਰੀ? ਕੀ ਦੱਸਾਂਗੇ ਤੇਰੀ ਮਾਂ ਮਰ ਗਈ? ਕਿੱਦਾਂ ਕਹਿਣਾ ਕੁੜੀ ਦੀ ਤੇਰੀ ਮਾਂ ਮਰ ਗਈ? ਸਾਨੂੰ ਤਾਂ ਕੋਈ ਸਮਝ ਨਹੀਂ ਲੱਗਦੀ, ਨਾ ਸਾਡਾ ਮਾਂ ਨਾ ਸਾਡਾ ਪਿਓ, ਕਿਹਨੂੰ ਦੱਸੀਏ? ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ।
ਉੱਦਾਂ ਤੁਹਾਨੂੰ ਮਿਲ ਕੇ ਗਏ ਆ, ਹੱਸਦੇ ਖੇਡਦੇ?
ਹਾਏ ਨਹੀਂ, ਮੈਨੂੰ ਨਹੀਂ ਵਿਚਾਰੀ ਮਿਲੀ, ਮੈਂ ਤਾਂ ਆਪਣੇ ਸਹੁਰੇ ਤੋਂ ਆਉਂਦੀ ਹਾਂ।
ਹਾਂ, ਤੇ ਉੱਦਾਂ ਕਹਿੰਦੇ ਘਰ ਮਿਲ ਕੇ ਗਏ ਤੇ
ਇਹ ਹਾਂ, ਆਪਣੀਆਂ ਜਠਾਣੀਆਂ ਦਰਾਣੀਆਂ ਨੂੰ ਮਿਲ ਕੇ ਗਈ, ਹੱਸਦੀ ਖੇਡਦੀ ਗਈ। ਮੈਨੂੰ ਉਹਨਾਂ ਨੇ ਫੋਨ ਲਾਇਆ, ਅੱਜ ਸਵੀਟੀ ਆਈ ਆ, ਛੋਟਾ ਨਾਂ ਸਵੀਟੀ। ਹਾਏ, ਸਵੀਟੀ ਆਈ ਸੀ ਕਹਿੰਦੀ ਅੱਜ, ਤੇ ਮੈਂ ਕਿਹਾ ਚੱਲ ਅੱਛਾ।
ਸਿੱਧਾ ਹੈ ਨਾ ਕਿ ਉਹਨਾਂ ਨੂੰ ਆਇਆ ਫੋਨ ਕਿ ਇੱਦਾਂ ਐਕਸੀਡੈਂਟ ਹੋ ਗਿਆ ਵਾ, ਅਤੇ ਉਹ ਫਟਾਫਟ ਉਹਨਾਂ ਨੇ ਮੈਨੂੰ ਕਾਲ ਕੀਤੀ। ਮੈਂ ਅੰਮ੍ਰਿਤਸਰ ਤੋਂ ਆਈ ਹਾਂ ਅਤੇ ਇਹਨਾਂ ਦੀ ਬਹੁਤ ਬੁਰੀ ਹਾਲਤ ਸੀ, ਮਤਲਬ ਬਹੁਤ ਜ਼ਖਮੀ, ਤੁਹਾਨੂੰ ਦੇਖ ਹੀ ਰਿਹਾ ਤੁਹਾਨੂੰ ਇੰਜਰੀ ਕਿੰਨੇ ਹੋਈ ਆ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਮਤਲਬ ਉੱਥੋਂ ਲੈ ਗਏ ਆਪਣਾ ਘੁਮਾਣ ਜਿਹੜਾ ਹੋਸਪਿਟਲ ਆ ਕੋਈ ਸਿਵਲ ਹੋਸਪਿਟਲ, ਉੱਧਰ ਲੈ ਗਏ। ਹੋਸਪਿਟਲ ਤੋਂ ਲਿਜਾਣ ਤੋਂ ਬਾਅਦ ਡਾਕਟਰਾਂ ਨੇ ਉੱਧਰੋਂ ਰੈਫਰ ਕਰਤਾ ਕਿ ਇਹਨਾਂ ਦੀ ਹਾਲਤ ਬਹੁਤ ਫਿਰ ਉੱਥੇ ਕ੍ਰਿਟੀਕਲ ਹੋ ਗਈ। ਉਹ ਕਹਿੰਦੇ ਵੀ ਇੱਥੇ ਸਿਵਲ ਹੋਸਪਿਟਲ ਲੈ ਜਾਓ। ਹੁਣ ਇੱਥੇ ਲਿਆਂਦਾ ਵਾ, ਹੁਣ ਇੱਥੇ ਇਹਨਾਂ ਦਾ ਟਰੀਟਮੈਂਟ ਅਜੇ ਤੁਹਾਨੂੰ ਪਤਾ ਹੀ ਹੈ ਸਰਕਾਰੀ ਹੋਸਪਿਟਲ ਦਾ ਕਿੱਦਾਂ ਦਾ ਟਰੀਟਮੈਂਟ ਆ। ਹੁਣ ਅਸੀਂ ਇਹਨਾਂ ਨੂੰ ਸੋਚ ਰਹੇ ਹਾਂ ਕਿ ਇੱਥੋਂ ਅਸੀਂ ਲੈ ਜਾਈਏ ਦੂਜੇ ਪ੍ਰਾਈਵੇਟ ਹੋਸਪਿਟਲ।
ਕੀ ਲੱਗਦੇ ਨੇ ਤੁਹਾਡੇ?
ਮੇਰੇ ਫਾਦਰ ਸਾਹਿਬ ਨੇ।
ਤੇ ਜਿਹੜਾ ਐਕਸੀਡੈਂਟ ਹੋਇਆ, ਕਾਹਦੇ ਤੇ ਸੀ ਇਹ?
ਇਹ ਗੱਡੀ 'ਤੇ ਸੀ ਆਪਣੀ ਤੇ ਸ਼ਿਫਟ 'ਤੇ। ਇਹਨਾਂ ਨੂੰ ਵੀ ਗੱਡੀ ਫਸੀ ਹੈ, ਪੂਰੀ ਟੁੱਟੀ ਉਹ 'ਚੋਂ ਕੱਢਿਆ ਗਿਆ ਵਾ। ਇਹਨਾਂ ਦੇ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵੀਡੀਓ ਮੈਂ ਕਲਿੱਪ ਪਾ ਦਿੰਦੀ ਹਾਂ। ਉਹਦੇ ਵਿੱਚ ਪੂਰਾ ਇਹਨਾਂ ਨੂੰ ਜਿੱਦਾਂ ਮਤਲਬ ਕਿ ਪੂਰੀ ਏਅਰ ਬੈਗ ਤੱਕ ਗੱਡੀ ਦੇ ਖੁੱਲ੍ਹ ਗਏ ਸੀ, ਫਿਰ ਇਹਨਾਂ ਨੂੰ ਕੱਢਿਆ ਗਿਆ ਵਾ ਉਹਦੇ ਵਿੱਚੋਂ।
ਤੇ ਦੂਸਰਾ ਨਾਲ ਕਿਹਦੇ ਟਕਰਾਈ ਹੈ ਗੱਡੀ ਇਹ?
ਸਕੂਟੀ ਅਤੇ ਗੱਡੀ ਦਾ, ਸ਼ਿਫਟ ਦਾ ਗੱਡੀ ਦਾ ਹੋਇਆ ਦੋਨਾਂ ਦਾ।
ਮਤਲਬ ਗੱਡੀ ਪਲਟ ਗਈ ਉੱਥੇ?
ਗੱਡੀ ਪਲਟ ਗਈ ਪੂਰੀ ਔਨ the spot, ਅਤੇ ਉਹਦੇ 'ਚ ਇਹਨਾਂ ਨੂੰ ਫਿਰ ਲੋਕਾਂ ਨੇ ਆ ਕੇ ਕੱਢਿਆ।
ਤੇ ਹਾਲਤ ਸੀਰੀਅਸ ਲੱਗਦੀ ਪਈ ਹੈ ਤੁਹਾਨੂੰ?
ਇਹਨਾਂ ਦੇ ਚੈਸਟ 'ਤੇ ਬਹੁਤ ਜ਼ਿਆਦਾ ਲੱਗੀ ਹੋਈ ਆ ਅਤੇ ਪੂਰਾ ਇੰਜਰੀ, ਬਾਂਹ ਵੀ ਇਹਨਾਂ ਦੀ ਟੁੱਟ ਚੁੱਕੀ ਆ।
ਰੋਡ ਪੈਂਦਾ ਤੇ ਉੱਥੇ ਇਹ ਇੱਧਰੋਂ ਨੋਆ ਸ਼ਿਫਟ ਗੱਡੀ ਆ ਰਹੀ ਸੀ, ਉਹ ਚੂਣਿਆਂ ਦਾ ਬੰਦਾ ਸੀ। ਇਹ ਇੱਧਰੋਂ ਗੁੱਡੀਆ ਜਿਹੜੀ ਆ ਜਾ ਰਹੀ ਸਕੂਟਰੀ ਦੇ ਵਿੱਚ, ਇਹ ਆਹਮੋ ਸਾਹਮਣੇ ਸਿੱਧੇ ਵੱਜੇ ਆ, ਇੱਥੇ ਰੋਡ ਦੇ ਉੱਤੇ ਵੱਜੇ ਆ। ਤੇ ਜਿਹੜੀ ਕੁੜੀ ਉਹ ਮੌਕੇ ਤੇ ਡੈਥ ਹੋ ਗਈ ਇਹਦੀ, ਮੌਕੇ ਤੇ ਨਹੀਂ ਹੋਈ।
ਇਹ ਸਕੂਟਰੀ ਤੇ ਸੀ?
ਇਹ ਸਕੂਟਰੀ ਤੇ ਸੀ।
ਕੀ ਨਾਂ ਕੀ ਜੇ ਮਰਨ ਵਾਲੇ ਦਾ?
ਇਹ ਨਾਂ ਇਹਦਾ ਕਵਲਜੀਤ ਕੌਰ।
ਕਵਲਜੀਤ। ਕਵਲਜੀਤ।
ਤੇ ਜਿਹੜਾ ਦੂਸਰਾ ਜੀ?
ਇਹ ਵਿਆਹੀ ਹੈਗੀ ਸੀ ਇੱਧਰ ਉਦੋਂ ਨੰਗਲ,
ਹਾਂਜੀ, ਵਿਆਹੀ ਆ, ਨੰਗਲ ਵਿਆਹੀ ਆ।
ਇਹ ਨਹੀਂ, ਇਹ
ਉਦੋਂ ਨੰਗਲ ਵਿਆਹੀ ਹੈ ਨਾ?
ਹਾਂਜੀ, ਉੱਧਰ ਨੰਗਲ ਵਿਆਹੀ।
ਉਧਰ ਤੇ ਜਿਹੜਾ ਸਵਿਫਟ ਵਾਲੀ ਗੱਡੀ 'ਚ ਹੈ, ਉਹ ਵੀ ਇੰਜਰਡ ਦੱਸਿਆ ਜਾ ਰਿਹਾ ਹਸਪੀਟਲ।
ਹਾਂ, ਉਦੋਂ ਨੰਗਲ ਵਿਆਹੀ ਸੀ। ਉਹ ਵੀ ਜਿਹੜੀ ਆ ਉਹ ਵੀ ਹਸਪੀਟਲ ਖਰੇ ਆਇਆ, ਉਹ ਵੀ ਲਿਆਂਦਾ, ਉਹਦੇ ਵੀ ਸੱਟ ਬਾਂਹ ਤੇ ਲੱਗੀ ਕਾਫੀ ਸੱਟ।
ਇਹ ਮਤਲਬ ਥਾਣੇ ਆਈ ਸੀ, ਇਹਨਾਂ ਦੀ ਇਨਕੁਆਰੀ ਸੀ।
ਹੁਣ ਅੱਗੋਂ ਦੀ ਕੀ ਕਾਰਵਾਈ ਕੀਤੀ
ਇਹ
ਥਾਣੇ ਇਨਕੁਆਰੀ
ਜਾਵੇ?
ਗਾਂਹ ਹੁਣ ਇਹ ਵੇਖੋ ਜੀ ਆ ਰਹੇ ਆ ਥਾਣੇ ਇਹਨਾਂ ਦੇ ਡੈਡੀ ਜੀ, ਉਹ ਹੁਸ਼ਿਆਰਪੁਰ ਵੱਲੋਂ ਨੇ ਆਉਣਾ, ਜੋ ਜਿੱਦਾਂ ਮੌਕੇ ਤੇ ਹੋਏਗਾ ਕਰਾਉਣਗੇ ਉਸ ਤਰ੍ਹਾਂ ਜਿਹੜੀ
ਪਾਸਪੋਰਟ ਕਰਾਉਣਾ। ਨਹੀਂ, ਆਪਣੇ ਪੇਕੇ ਆਈ ਸਹੁਰੇ।
ਪੋਸਟਮਾਰਟਮ ਲਈ ਬੋਡੀ
ਇਹ
ਹਾਂ, ਉਹ ਡੈੱਡ
ਜਿਹੜੀ?
ਆਪਣੇ ਪੇਕੇ ਰਹਿੰਦੀ ਆ।
ਹਾਊਸ ਜਮ੍ਹਾਂ ਕਰਾਤੀ ਆ।